ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਦੀ ਵੀਡੀਓ ਵਿੱਚ ਸਵਾਗਤ ਹੈ ਤੁਹਾਡਾ। ਤੇ ਅੱਜ ਦੀ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ ਅੰਬ ਦੇ ਅਚਾਰ ਦੀ। ਤੇ ਆਪਣੇ ਥੋੜ੍ਹੇ ਜਿਹੇ ਅੰਬ ਮਿਲੇ ਸੀ ਆਪਾਂ ਨੂੰ, ਕਿਉਂਕਿ ਹਨੇਰੀ ਆਈ ਸੀ ਜਿੱਦਣ, ਉੱਦਣ ਝੜ ਗਏ ਸੀ ਤੇ ਥੋੜ੍ਹੇ ਜਿਹੇ ਨਾ ਅੰਬ ਆਪਾਂ ਨੂੰ ਮਿਲੇ ਆ ਕਿਤੋਂ। ਤੇ ਹਜੇ ਦੂਸਰਾ ਅਚਾਰ ਤਾਂ ਆਪਾਂ ਵੈਸੇ ਜਿਹੜੇ ਰਾਮ ਕੇਲਾ ਜਿਹੜੇ ਅੰਬ ਹੁੰਦੇ ਉਹਦਾ ਹੀ ਅਚਾਰ ਪਾਉਂਦੀ ਹੁੰਦੀ ਹਾਂ ਮੈਂ, ਤੇ ਉਹ ਅੰਬ ਅਜੇ ਆਏ ਨਹੀਂ, ਉਹ ਗਾਂਹ ਆਉਣਗੇ ਉਦੋਂ ਪਾਵਾਂਗੀ। ਤੇ ਥੋੜ੍ਹੇ ਜਿਹੇ ਅੰਬ ਸੀ ਤੇ ਮੈਂ ਕਿਹਾ ਚੱਲ ਆਪਾਂ ਇਹ ਅਚਾਰ ਪਾ ਲੈਂਦੇ ਹਾਂ। ਤੇ ਇਹ ਅਚਾਰ ਲੱਗੇ ਹਾਂ ਪਾਉਣ ਆਪਾਂ। ਤੇ ਇਹਨਾਂ ਅੰਬਾਂ ਨੂੰ ਪਹਿਲਾਂ ਮੈਂ ਧੋਤਾ, ਧੋ ਕੇ ਤੇ ਜਿਹੜੇ ਵੀ ਕਿਤੇ ਕੋਈ ਦਾਗੀ ਸੀ ਉਹਨਾਂ ਨੂੰ ਆਪਾਂ ਪਾਸੇ ਕਰ ਦਿੱਤਾ। ਤੇ ਇਹਨਾਂ ਅੰਬਾਂ ਨੂੰ ਆਪਾਂ ਜਿਹੜੀਆਂ ਵਿੱਚ ਗਿਟਕਾਂ ਗੁਟਕਾਂ ਸੀ ਉਹ ਕੱਢ ਦਿੱਤੀਆਂ ਸਾਰੀਆਂ। ਜਿਵੇਂ ਇਸ ਤਰ੍ਹਾਂ ਦੀ ਗਿਟਕ ਹੁੰਦੀ ਨਾ, ਉਹ ਕੱਢ ਦੇਣੀਆਂ ਸਾਰੀਆਂ ਤੁਸੀਂ, ਉਹ ਨਹੀਂ ਵਿੱਚ ਰੱਖਣੀਆਂ। ਤੇ ਇਹਨਾਂ ਨੂੰ ਧੋ ਕੇ ਆਪਾਂ ਜਿਹੜੇ ਟੁੱਕਣ ਤੋਂ ਪਹਿਲਾਂ ਇਹਨਾਂ ਨੂੰ ਆਪਾਂ ਧੋਣਾ, ਬਾਅਦ 'ਚ ਨਹੀਂ ਧੋਣਾ। ਕਈ ਕੀ ਕਰਦੇ ਆ, ਟੁੱਕ ਕੇ ਅੰਬ ਤੇ ਧੋ ਲੈਂਦੇ, ਉਹ ਜਿਹੜਾ ਸਾਰਾ ਜੂਸ ਅੰਬ ਦਾ ਨਿਕਲ ਜਾਂਦਾ ਤੇ ਉਹ ਅਚਾਰ ਬਿਲਕੁਲ ਵੀ ਸਵਾਦ ਨਹੀਂ ਬਣਦਾ। ਤੁਸੀਂ ਜਦੋਂ ਵੀ ਅਚਾਰ ਪਾਉਣਾ, ਅੰਬਾਂ ਨੂੰ ਧੋ ਕੇ ਫਿਰ ਟੁੱਕੋ, ਟੁੱਕ ਕੇ ਫਿਰ ਇਹਨਾਂ ਨੂੰ ਧੁੱਪ ਲਵਾ ਲਓ 2-3 ਘੰਟਿਆਂ ਦੀ। ਜਦੋਂ 2-3 ਘੰਟਿਆਂ ਦੀ ਧੁੱਪ ਲੱਗ ਜੂਗੀ, ਉਸ ਤੋਂ ਬਾਅਦ ਇਹ ਆਪਾਂ ਅਚਾਰ ਪਾਵਾਂਗੇ ਤੇ ਤੁਹਾਡਾ ਅਚਾਰ ਕਦੀ ਵੀ ਇਹ ਖਰਾਬ ਨਹੀਂ ਹੋਵੇਗਾ। ਕਈ ਭੈਣਾਂ ਕਹਿ ਦਿੰਦੀਆਂ ਸਾਡੇ ਹੱਥ ਦਾ ਅਚਾਰ ਖਰਾਬ ਹੋ ਜਾਂਦਾ। ਨਹੀਂ, ਇਹ ਅਚਾਰ ਬਿਲਕੁਲ ਨਹੀਂ ਖਰਾਬ ਹੋਣਾ ਜੇ ਮੇਰੇ ਤਰੀਕੇ ਨਾਲ ਤੁਸੀਂ ਪਾਓਗੇ। ਤੇ ਆਪਾਂ ਇਹ ਅਚਾਰ ਤੁਹਾਨੂੰ ਪਾ ਕੇ ਵਿਖਾਵਾਂਗੇ। ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਤੁਸੀਂ ਫਾੜੀਆਂ ਆਪਦੇ ਹਿਸਾਬ ਨਾਲ ਜਿਹੜੇ ਵੀ ਸਾਈਜ਼ ਦੀਆਂ ਕੱਟਣੀਆਂ ਕੱਟ ਸਕਦੇ ਹੋ। ਤੇ ਤੁਹਾਨੂੰ ਪਹਿਲੋਂ ਸਮਾਨ ਵਿਖਾ ਦਿੰਦੇ ਹਾਂ ਆਪਾਂ ਅਚਾਰ 'ਚ ਮੈਂ ਕੀ ਪਾਉਣ ਲੱਗੀ ਹਾਂ। ਇਹ ਹੈਗੇ ਮੇਥੇ ਜੀ, ਇਹ ਸੌਂਫ ਹੈ, ਇਹ ਕਾਲੀ ਮਿਰਚ ਹੈ ਥੋੜ੍ਹੀ ਜਿਹੀ, ਥੋੜ੍ਹਾ ਜਿਹਾ ਜੀਰਾ, ਥੋੜ੍ਹੀ ਜਿਹੀ ਜਵੈਣ ਤੇ ਇਹ ਕਲੌਂਜੀ ਤੇ ਬਾਕੀ ਆਪਣਾ ਲੂਣ, ਹਲਦੀ ਤੇ ਮਿਰਚ ਲਾਲ ਪਾਊਗੀ ਆਪਾਂ ਪਾਵਾਂਗੇ ਇਹਦੇ ਵਿੱਚ। ਤੇ ਇਹ ਮਸਾਲੇ ਆ, ਇਹ ਚੀਜ਼ਾਂ ਪਾਉਣੀਆਂ। ਇਹ ਤੁਸੀਂ ਕੁੱਟ ਕੇ ਵੀ ਪਾ ਸਕਦੇ, ਪਰ ਮੈਂ ਇਸ ਅਚਾਰ 'ਚ ਸਾਬਤ ਹੀ ਪਾਊਂਗੀ। ਤੇ ਇਹ ਸਾਬਤ ਪਾਉਣਾ, ਕਈ ਵਾਰੀ ਕੁੱਟ ਕੇ ਵੀ ਪਾ ਸਕਦੇ ਤੁਸੀਂ, ਜਿਹਨੂੰ ਕੁੱਟ ਕੇ ਪਸੰਦ ਹੈ ਉਹਨੂੰ ਪੀਸ ਲਓ ਤੁਸੀਂ, ਮਿਕਸੀ ਦੇ ਵਿੱਚ ਪੀਸ ਕੇ ਪਾ ਸਕਦੇ ਹੋ। ਤੇ ਚਲੋ ਹੁਣ ਆਪਾਂ ਤਿਆਰੀ ਕਰਦੇ ਹਾਂ ਅੰਬ ਦੇ ਅਚਾਰ ਦੀ। ਤੇ ਤੁਹਾਨੂੰ ਮੈਂ ਪੁਰਾਣਾ ਅਚਾਰ ਵੀ ਵਿਖਾਊਂਗੀ, ਮੇਰੇ ਪਿਛਲੇ ਸਾਲ ਦਾ ਪਿਆ, ਬਿਲਕੁਲ ਉਵੇਂ ਦਾ ਉਵੇਂ ਹੀ ਪਿਆ, ਐਂ ਲੱਗਦਾ ਜਿਵੇਂ ਹੁਣੇ ਹੀ ਪਾਇਆ ਹੁੰਦਾ। ਬਿਲਕੁਲ ਉੱਲੀ ਨਹੀਂ ਆਉਂਦੀ, ਬਿਲਕੁਲ ਅਚਾਰ ਖਰਾਬ ਨਹੀਂ ਹੁੰਦਾ। ਤੇ ਆਪਾਂ ਪਾਉਣੇ ਆ ਅਚਾਰ। ਤੇ ਆਪਾਂ ਇੱਕ ਭਾਂਡਾ ਲੈ ਲੈਂਦੇ ਹਾਂ ਕੋਈ ਵੱਡਾ, ਜਿਵੇਂ ਪਰਾਤ ਲੈ ਲਈ ਆਪਾਂ। ਤੇ ਇਹ ਜਿਹੜੇ ਅੰਬ ਆਪਾਂ ਟੁੱਕੇ ਇਹਦੇ ਵਿੱਚ ਪਾ ਦਾਂਗੇ। ਜਿਵੇਂ ਜਿਵੇਂ ਮੈਂ ਸਮਾਨ ਪਾਉਣਾ, ਤੁਸੀਂ ਉਸੇ ਤਰ੍ਹਾਂ ਹੀ ਪਾਉਣਾ ਤੇ ਅਚਾਰ ਤੁਹਾਡਾ ਕਦੀ ਖਰਾਬ ਨਹੀਂ ਹੋਊਗਾ। ਜਿਵੇਂ ਮਰਜ਼ੀ ਤੁਸੀਂ ਰੱਖ ਲਓ ਇਹਨੂੰ ਅਚਾਰ ਨੂੰ, ਉਵੇਂ ਦਾ ਉਵੇਂ ਰਹੂਗਾ ਇਹ ਅਚਾਰ। ਇਹ ਜਿਹੜੇ ਅੰਬ ਆ ਆਪਾਂ ਇਹਦੇ 'ਚ ਪਰਾਤ 'ਚ ਪਾ ਲਏ। ਹੁਣ ਇਸ ਤੋਂ ਬਾਅਦ ਆਪਾਂ ਕੀ ਕਰਨਾ, ਇਹਦੇ ਵਿੱਚ ਆਪਾਂ ਕੀ ਕਰਨਾ, ਹੁਣ ਸਭ ਤੋਂ ਪਹਿਲਾਂ ਇਹਦੇ ਵਿੱਚ ਤੇਲ ਪਾਉਣਾ ਥੋੜ੍ਹਾ ਜਿਹਾ, ਆਪਦੇ ਹਿਸਾਬ ਨਾਲ ਤੁਸੀਂ ਤੇਲ ਪਾ ਲਓ ਥੋੜ੍ਹਾ ਜਿਹਾ।
ਥੋੜ੍ਹਾ ਜਿਹਾ ਪਾਉਣਾ ਇੱਕ ਵਾਰੀ, ਬਾਕੀ ਤੇਲ ਆਪਾਂ ਬਾਅਦ 'ਚ ਪਾਵਾਂਗੇ, ਜਦੋਂ ਅਚਾਰ 2-3 ਦਿਨਾਂ ਬਾਅਦ ਬਣ ਜਾਏਗਾ ਨਾ, ਫਿਰ ਪਾਵਾਂਗੇ। ਤੇ ਇਹਨੂੰ ਮਿਕਸ ਕਰ ਲੈਣਾ ਚੰਗੀ ਤਰ੍ਹਾਂ, ਜਿਹੜਾ ਤੇਲ ਹੈ ਇਹਦੇ ਫਾੜੀਆਂ ਦੇ ਉੱਤੇ ਚੰਗੀ ਤਰ੍ਹਾਂ ਲੱਗ ਜਾਵੇ। ਫਿਰ ਆਪਾਂ ਦੂਜੇ ਮਸਾਲੇ ਪਾਵਾਂਗੇ ਇਹਦੇ ਵਿੱਚ। ਪਹਿਲਾਂ ਮਸਾਲੇ ਨਹੀਂ ਪਾਉਣੇ, ਪਹਿਲਾਂ ਤੇਲ ਲਾਉਣਾ ਇਹਦੇ ਉੱਤੇ ਚੰਗੀ ਤਰ੍ਹਾਂ, ਤਾਂ ਜੋ ਜਿਹੜਾ ਮਸਾਲਾ ਆਪਾਂ ਪਾਵਾਂਗੇ ਸਾਰਾ ਇਹਨਾਂ ਦੇ ਨਾਲ, ਫਾੜੀਆਂ ਦੇ ਨਾਲ ਚੰਬੜ ਜੂਗਾ ਬਿਲਕੁਲ ਸਹੀ ਤਰੀਕੇ ਨਾਲ। ਦੇਖੋ, ਤੇ ਆਪਣਾ ਜਿਹੜਾ ਇਹ ਤੇਲ ਆਪਾਂ ਪਾ ਦਿੱਤਾ, ਰਲ ਗਿਆ ਬਿਲਕੁਲ। ਹੁਣ ਆਪਾਂ ਥੋੜ੍ਹਾ ਜਿਹਾ ਅਚਾਰ ਹੀ ਹੈ ਆਪਣਾ, ਉਸ ਹਿਸਾਬ ਨਾਲ ਆਪਾਂ ਮਸਾਲੇ ਪਾ ਲੈਣੇ ਇਹਦੇ 'ਚ। ਹਲਦੀ ਪਾਤੀ, ਲਾਲ ਮਿਰਚ ਪਾਤੀ ਤੇ ਇਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਲੂਣ। ਇੱਕ ਵਾਰੀ ਇਹਨਾਂ ਨੂੰ ਮਿਕਸ ਕਰ ਲਈਏ ਚੰਗੀ ਤਰ੍ਹਾਂ। ਬਹੁਤ ਹੀ ਵਧੀਆ ਅਚਾਰ ਬਣ ਕੇ ਤਿਆਰ ਹੋਊਗਾ ਇਸ ਤਰ੍ਹਾਂ। ਹਾਂਜੀ, ਤੇ ਹੁਣ ਆਪਾਂ ਪਾਵਾਂਗੇ ਲੂਣ ਇਹਦੇ ਵਿੱਚ, ਆਪਦੇ ਸਵਾਦ ਅਨੁਸਾਰ ਪਾ ਲਓ ਤੁਸੀਂ ਜਿੰਨਾ ਕੁ ਪਾਉਣਾ ਚਾਹੁੰਦੇ ਹੋ, ਕਿਉਂਕਿ ਲੂਣ ਥੋੜ੍ਹਾ ਜਿਹਾ ਵੱਧ ਹੀ ਹੋਵੇ ਤੇ ਫਿਰ ਅਚਾਰ ਵਧੀਆ ਰਹਿੰਦਾ, ਖਰਾਬ ਨਹੀਂ ਹੁੰਦਾ। ਮੈਂ 4 ਕੁ ਚਮਚ ਲੂਣ ਦੇ ਪਾਉਂਗੀ ਇਹਦੇ 'ਚ, ਕਿਉਂਕਿ ਥੋੜ੍ਹਾ ਜਿਹਾ ਹੀ ਅਚਾਰ ਹੈ ਆਪਣਾ, ਜ਼ਿਆਦਾ ਨਹੀਂ ਗਾ। ਤੇ ਇਸ ਤਰ੍ਹਾਂ ਪਾ ਕੇ ਆਪਾਂ ਇਹਨੂੰ ਰਲਾ ਦੇਣਾ। ਤੇ ਹੁਣ ਆਪਾਂ ਇਹਦੇ 'ਚ ਪਾ ਦਾਂਗੇ ਇਹ ਮਸਾਲੇ ਜਿਹੜੇ ਆਪਾਂ ਤੁਹਾਨੂੰ ਵਿਖਾਏ ਸੀ। ਇਹ ਮੇਥੇ ਹੋ ਗਏ, ਸੌਂਫ ਹੋ ਗਈ, ਕਾਲੀ ਮਿਰਚ, ਜੀਰਾ, ਜਵੈਣ, ਕਲੌਂਜੀ, ਇਹ ਸਾਰੇ ਇਹਦੇ ਵਿੱਚ ਪਾ ਦਿਓ, ਮਿਕਸ ਕਰ ਦਿਓ। ਇਸ ਤਰ੍ਹਾਂ ਮਿਕਸ ਕਰ ਦੇਣੇ ਇਹ ਸਾਰੇ ਮਸਾਲੇ। ਤੇ ਇਸ ਤਰ੍ਹਾਂ ਅਚਾਰ ਕਦੀ ਤੁਹਾਡਾ ਖਰਾਬ ਨਹੀਂ ਹੋਊਗਾ। ਜਿਹੜੀਆਂ ਭੈਣਾਂ ਕਹਿ ਦਿੰਦੀਆਂ ਨਾ, ਸਾਡਾ ਤਾਂ ਅਚਾਰ ਹੱਥ ਦਾ ਜੀ ਖਰਾਬ ਹੋ ਜਾਂਦਾ, ਅਸੀਂ ਨਹੀਂ ਪਾਉਣਾ। ਕੋਈ ਅਚਾਰ ਨਹੀਂ ਖਰਾਬ ਹੁੰਦਾ, ਬਸ ਇੱਕ ਗਿੱਲਾ ਹੱਥ ਨਾ ਲਾਓ ਤੁਸੀਂ ਅਚਾਰ ਨੂੰ। ਜਦੋਂ ਵੀ ਕੱਢਣਾ ਕਿਸੇ ਚਮਚੇ ਨਾਲ ਕੱਢੋ ਅਚਾਰ, ਫਿਰ ਕਦੀ ਨਹੀਂ ਖਰਾਬ ਹੁੰਦਾ। ਤੇ ਆਟੇ ਵਾਲਾ, ਥਿੰਦੇ ਵਾਲਾ, ਜਿਵੇਂ ਆਪਾਂ ਉਹ ਜਿਵੇਂ ਦਾ ਮਰਜ਼ੀ ਹੱਥ ਹੁੰਦਾ ਲਾਈ ਜਾਂਦੇ, ਉਵੇਂ ਦਾ ਆਪਾਂ ਹੱਥ ਨਹੀਂ ਲਾਉਣਾ ਇਹਨੂੰ ਅਚਾਰ ਨੂੰ, ਤੇ ਅਚਾਰ ਤੁਹਾਡਾ ਖਰਾਬ ਨਹੀਂ ਹੁੰਦਾ ਤੇ ਵਧੀਆ ਅਚਾਰ ਰਹਿੰਦਾ। ਤੇ ਵੇਖੋ ਆਪਣਾ ਅਚਾਰ ਦਾ ਕਲਰ ਵੇਖੋ ਕਿੰਨਾ ਸੋਹਣਾ।
ਇਹਨੂੰ ਬਸ ਕੋਈ ਧੁੱਪੇ ਨਹੀਂ ਰੱਖਣਾ ਆਪਾਂ, ਕੁਛ ਨਹੀਂ, ਇਹਨੂੰ ਧੁੱਪ ਵੀ ਨਹੀਂ ਲਵਾਉਣੀ। ਬਸ ਤੁਸੀਂ ਜਿੱਥੇ ਰਸੋਈ 'ਚ ਛਾਵੇਂ ਜਿੱਥੇ ਮਰਜ਼ੀ ਰੱਖ ਦਿਓ, ਪਰ ਇਹਨੂੰ ਹਿਲਾਉਣਾ ਤੁਸੀਂ ਰੋਜ਼ ਦੇ ਰੋਜ਼ ਹਿਲਾ ਦਿਓ। ਹਿਲਾ ਕੇ ਉਸ ਤੋਂ ਬਾਅਦ 2 ਕੁ ਦਿਨ ਬਾਅਦ ਆਪਾਂ ਇਹਦੇ ਵਿੱਚ ਜਿਹੜਾ ਤੇਲ ਪਾ ਸਕਦੇ ਹੋਰ। ਜੇ ਤੁਸੀਂ ਨਹੀਂ ਵੀ ਪਾਉਣਾ ਚਾਹੁੰਦੇ ਤੇ ਨਾ ਪਾਓ, ਪਰ ਅਚਾਰ ਤੁਹਾਡਾ ਬਹੁਤ ਵਧੀਆ ਇਸੇ ਤਰ੍ਹਾਂ ਹੀ ਰਹੂਗਾ, ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਤੇ ਇਸ ਤਰ੍ਹਾਂ ਤੁਸੀਂ ਅਚਾਰ ਬਣਾ ਕੇ ਜ਼ਰੂਰ ਵੇਖਿਓ। ਤੇ ਇਹ ਹੁਣ ਆਪਾਂ ਪਾ ਲੈਂਦੇ ਹਾਂ ਜੀ ਡੱਬੇ ਦੇ ਵਿੱਚ। ਤੇ ਆਪਾਂ ਸਾਰਾ ਸਮਾਨ ਜਿਹੜਾ ਤੁਹਾਨੂੰ ਪਾ ਦਿੱਤਾ ਜੋ ਵੀ ਅਸੀਂ ਪਾਉਣੇ ਆ, ਤੇ ਬਿਲਕੁਲ ਵੀ ਅਚਾਰ ਨਹੀਂ ਖਰਾਬ ਹੋਣਾ। ਤੇ ਹੁਣ ਆਪਾਂ ਡੱਬੇ 'ਚ ਅਚਾਰ ਪਾਉਣੇ ਆ। ਤੇ ਹੁਣ ਆਪਾਂ ਜਿਹੜਾ ਅਚਾਰ ਪਾ ਲਾਂਗੇ ਡੱਬੇ 'ਚ, ਤੇ ਡੱਬਾ ਤੁਹਾਡਾ ਸਾਫ਼ ਹੋਣਾ ਚਾਹੀਦਾ, ਸੁੱਕਿਆ ਹੋਇਆ। ਤੇ ਧੋ ਕੇ ਡੱਬਾ ਤੇ ਫਿਰ ਅਚਾਰ ਪਾਉਣਾ ਵਿੱਚ ਤੁਸੀਂ, ਗਿੱਲਾ ਨਹੀਂ ਹੋਣਾ ਚਾਹੀਦਾ ਡੱਬਾ ਬਿਲਕੁਲ ਵੀ। ਤੇ ਸਾਰਾ ਅਚਾਰ ਆਪਾਂ ਇਹਦੇ ਵਿੱਚ ਪਾ ਦਿੰਨੇ ਆ। ਤੇ 2-3 ਦਿਨਾਂ ਬਾਅਦ ਇਹਦੇ 'ਚ ਆਪਾਂ ਜਿਹੜਾ ਤੇਲ ਹੋਰ ਜਿਹੜਾ ਤੁਸੀਂ ਪਾਉਣਾ ਚਾਹੁੰਦੇ ਹੋ ਤੇ ਪਾ ਸਕਦੇ ਹੋ। ਤੇ ਅਚਾਰ ਬਿਲਕੁਲ ਵਧੀਆ ਰਹੂਗਾ ਇਹ, ਕੋਈ ਖਰਾਬ ਨਹੀਂ ਹੁੰਦਾ। ਤੇ ਇਹਨੂੰ ਹਿਲਾਉਂਦੇ ਰਹਿਣਾ ਤੁਸੀਂ ਅਚਾਰ ਨੂੰ। ਦੇਖੋ ਅਚਾਰ ਆਪਣਾ, ਇਹਨੂੰ ਬਸ ਹੁਣ ਬੰਦ ਕਰਕੇ ਆਪਾਂ ਰੱਖ ਦੇਣਾ ਤੇ ਅਚਾਰ ਬਹੁਤ ਹੀ ਵਧੀਆ ਆਪਣਾ ਤਿਆਰ ਹੋ ਜਾਊਗਾ। ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ।